ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ।
ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦੀਨ ਦੁਨੀਆ ਦੇ ਮਾਲਕ ਸ਼ਬਦ ਅਵਤਾਰ ਦੋ ਜਹਾਨ ਦੇ ਵਾਲੀ ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਸਤਿਗੁਰਾਂ ਜੀ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ, ਜੋ ਰੋਜ਼ਾਨਾ ਦੀ ਤਰ੍ਹਾਂ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਤਿੰਨਾਂ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਅਸਥਾਨਾਂ ਤੋਂ ਗੁਰੂ ਸਾਹਿਬ ਜੀ ਪਾਵਨ ਗੁਰਬਾਣੀ ਦੀ ਵਿਚਾਰ ਦੀ ਸੇਵਾ ਕਰਵਾਉਂਦੇ ਹਨ। ਅੱਜ ਜੋ ਵਿਚਾਰ ਅਧੀਨ ਸ਼ਬਦ ਦਾ ਪਾਠ ਆਪਾਂ ਹੁਣੇ-ਹੁਣੇ ਸਰਵਣ ਕੀਤਾ ਹੈ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 12 ਦੇ ਉੱਪਰ ਅੰਕਿਤ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮੁਬਾਰਕ ਸ਼ਬਦ ਦੇ ਅੰਦਰ ਸਤਿਗੁਰੂ ਜੀ ਇੱਕ ਤਾਂ ਇਹ ਵਿਚਾਰ ਬਖਸ਼ਿਸ਼ ਕਰਦੇ ਹਨ ਕਿ ਮਨੁੱਖ ਇਸ ਮੋਹ ਮਾਇਆ ਦੇ ਸਾਗਰ ਦੇ ਵਿੱਚ ਰਹਿੰਦਾ ਹੈ ਔਰ ਰਹਿੰਦਿਆਂ ਹੋਇਆਂ ਇਸ ਨੇ ਕੀ ਕੀਤਾ ਕਿ ਆਪਣਾ ਜਿਹੜਾ ਰਿਸ਼ਤਾ ਸੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲੋਂ ਤੋੜ ਦਿੱਤਾ, ਪਰਮਾਤਮਾ ਦੇ ਨਾਲੋਂ ਟੁੱਟ ਗਿਆ। ਟੁੱਟਣ ਦੇ ਨਾਲ ਹਰ ਬਿਸਰਤ, ਹਰੀ ਨੂੰ ਇਹਨੇ ਭੁਲਾ ਦਿੱਤਾ ਤੇ ਜਿਹੜੇ ਸ਼ੁਭ ਗੁਣ ਹਨ, ਗੁਣ ਇਹਦੇ ਗਲਦੇ ਜਾ ਰਹੇ ਨੇ। ਜੋ ਇਹਦਾ ਸੁਭਾਅ ਅਕਾਲ ਪੁਰਖ ਨੇ ਇਹਦੇ ਵਿੱਚ ਪਾਇਆ ਸੀ, ਉਹ ਸੁਭਾਅ ਇਹਦਾ ਵਿਗੜਦਾ ਜਾ ਰਿਹਾ ਹੈ। ਤੇ ਨਾਲ ਹੀ ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਬੇਨਤੀ ਕਰਦੇ ਹਨ, ਪ੍ਰਾਰਥਨਾ ਕਰਦੇ ਨੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ। ਸੋ ਆਓ ਆਪਾਂ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਪਾਵਨ ਪਵਿੱਤਰ ਅੰਮ੍ਰਿਤ ਗੁਰਬਾਣੀ ਦੀ ਵਿਚਾਰ ਸਮਝਣ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਆਸਾ ਰਾਗ ਦਾ ਨਾਮ ਹੈ। ਰਾਗ ਆਸਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਸ਼ਬਦ ਉਚਾਰਨ ਕਰਦੇ ਹਨ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਸਰਵਰੜੈ ਤੋਂ ਭਾਵ ਹੁੰਦਾ ਹੈ ਸਰੋਵਰ। ਹੁਣ ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਾ ਰਹੇ ਹਨ ਕਿ ਸਾਡੀ ਜੀਵਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਇੱਕ ਐਸੇ ਸਰੋਵਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿਹੜੇ ਸਰੋਵਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪ ਹੀ ਪਾਣੀ, ਪਾਵਕ, ਅੱਗ ਦੋਵੇਂ ਤੱਤ ਜਿਹੜੇ ਪੈਦਾ ਕੀਤੇ ਹੋਏ ਹਨ।
ਭਾਵ ਕਿ ਅਕਾਲ ਪੁਰਖ ਨੇ ਜਿੱਥੇ ਆਪਣਾ ਨਾਮ ਵੀ ਪਾਇਆ, ਉਥੇ ਨਾਲ ਦੀ ਨਾਲ ਮਾਇਆ ਵੀ ਅਕਾਲ ਪੁਰਖ ਨੇ ਇਸ ਸਰਵਰੜੈ ਸਰੋਵਰ ਦੇ ਵਿੱਚ ਮਾਇਆ ਵੀ ਪੈਦਾ ਕੀਤੀ ਹੈ। ਇੱਕ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ, ਦੂਜੀ ਹੈ ਮਾਇਆ। ਹੁਣ ਸਾਡੇ ਮਨ ਦੇ ਅੰਦਰ ਅਕਸਰ ਇਹ ਕਈ ਵਾਰੀ ਖਿਆਲ ਆ ਜਾਂਦਾ ਕਿ ਜੇਕਰ ਜ਼ਿੰਦਗੀ ਦੇ ਵਿੱਚ ਚੰਗੇ ਹੀ ਬਣਨਾ ਸੀ, ਨੇਕ ਸ਼ੁਭ ਕਾਰਜ ਹੀ ਕਰਨੇ ਸਨ, ਤੇ ਪਰਮਾਤਮਾ ਨੇ ਫਿਰ ਮਾਇਆ ਕਿਉਂ ਬਣਾਈ? ਮਾਇਆ ਦੀ ਕੀ ਲੋੜ ਸੀ? ਜਿਹੜੀ ਮਾਇਆ ਦੇ ਵਿੱਚ ਮਨੁੱਖ ਦਿਨ ਰਾਤ ਖਚਤ ਹੋਇਆ ਰਹਿੰਦਾ, ਇਹਨੂੰ ਸਮਝਾਉਣਾ ਪੈਂਦਾ, ਇਹਨੂੰ ਸੋਝੀ ਦੇਣੀ ਪੈਂਦੀ, ਇਹਦੀ ਫਿਰ ਕੀ ਲੋੜ ਸੀ? ਗੁਰਮੁਖੋ, ਸ੍ਰਿਸ਼ਟੀ ਜਿਹੜੀ ਪਰਮਾਤਮਾ ਨੇ ਸਾਜੀ ਹੈ, ਇਹਦੀ ਜੋ ਇਹਦਾ ਕਾਨੂੰਨ, ਜੋ ਇਹਦੀ ਵਿਉਂਤਬੰਦੀ ਹੈ, ਇਹਦੇ ਵਾਸਤੇ ਜਿੱਥੇ ਅਕਾਲ ਪੁਰਖ ਦੇ ਨਾਮ ਦੀ ਅਤ ਜ਼ਰੂਰਤ ਹੈ, ਉੱਥੇ ਮਾਇਆ ਦੀ ਵੀ ਬਹੁਤ ਲੋੜ ਹੈ। ਕਿਉਂਕਿ ਨਾਮ ਅਤੇ ਮਾਇਆ ਦੋਵੇਂ ਜਿਹੜੇ ਤੱਤ ਹਨ, ਉਹ ਇਨਸਾਨ ਦੀ ਜ਼ਿੰਦਗੀ ਦੇ ਵਾਸਤੇ ਜ਼ਰੂਰੀ ਨੇ। ਮਾਇਆ ਤੋਂ ਬਿਨਾਂ ਮਨੁੱਖ ਦਾ ਜੀਵਨ ਅੱਗੇ ਨਹੀਂ ਚੱਲੇਗਾ। ਪਰ ਇੱਥੇ ਆ ਕੇ ਇਨਸਾਨ ਨੇ ਕੀ ਕੀਤਾ? ਮਨੁੱਖ ਨੇ ਨਾਮ ਨੂੰ ਤਾਂ ਇਹਨੇ ਵਿਸਾਰ ਦਿੱਤਾ, ਨਾਮ ਨੂੰ ਭੁਲਾ ਦਿੱਤਾ, ਤੇ ਮਾਇਆ ਦੇ ਨਾਲ ਇਹਨੇ ਬਹੁਤ ਜ਼ਿਆਦਾ ਸਨੇਹ ਲਾ ਲਿਆ। ਜਾਂ ਇੱਦਾਂ ਕਹਿ ਲਈਏ ਕਿ ਬੰਦੇ ਦੀ ਜ਼ਿੰਦਗੀ ਇੱਦਾਂ ਦੀ ਬਣ ਗਈ ਕਿ ਜੋ ਸੱਚ ਹੈ ਉਹ ਇਹਨੂੰ ਝੂਠ ਜਾਪਦਾ, ਜੋ ਝੂਠ ਹੈ ਇਹਨੂੰ ਸੱਚ ਜਾਪਦਾ ਹੈ। ਜੋ ਅਸਲ ਦੇ ਵਿੱਚ ਹੈ ਉਹਨੂੰ ਇਹ ਮੰਨਦਾ ਨਹੀਂ, ਤੇ ਜੋ ਨਹੀਂ ਹੈ ਉਹਨੂੰ ਮੰਨ ਕੇ ਬੈਠਾ ਹੋਇਆ। ਥੋੜ੍ਹਾ ਜਿਹਾ ਹੋਰ ਸੌਖਾ ਕਰ ਲਈਏ ਕਿ ਜਿਵੇਂ ਮਨੁੱਖ ਨੂੰ ਅੰਮ੍ਰਿਤ ਜਿਹੜਾ ਨਾ ਉਹ ਕੌੜਾ ਲੱਗਦਾ ਹੈ, ਅੰਮ੍ਰਿਤ ਇਹਨੂੰ ਕੌੜਾ ਲੱਗਦਾ, ਜਿਹੜੀ ਮਾਇਆ ਦੀ ਵਿਖਿਆ ਜ਼ਹਿਰ ਉਹ ਇਹਨੂੰ ਮਿੱਠੀ ਲੱਗਦੀ, ਅੰਮ੍ਰਿਤ ਕੌੜਾ ਵਿਖਿਆ ਮੀਠੀ ਸਾਕਤ ਕੀ ਬਿਧ ਨੈਣਹੁ ਡੀਠੀ।
ਭਾਵ ਮਨੁੱਖ ਦੇ ਮਨ ਦੇ ਅੰਦਰ ਕੇਵਲ ਬਸ ਮਾਇਆ ਨੂੰ ਲੈ ਕੇ, ਵਿਕਾਰਾਂ ਨੂੰ ਲੈ ਕੇ ਸਨੇਹ ਬਣ ਗਿਆ। ਮਨੁੱਖ ਨੇ ਸਨੇਹ ਬਣਾਇਆ ਆਪਣੇ ਕਾਰੋਬਾਰ ਦੇ ਨਾਲ, ਮਨੁੱਖ ਨੇ ਸਨੇਹ ਬਣਾ ਲਿਆ ਘਰ ਪਰਿਵਾਰ ਦੇ ਨਾਲ। ਸਤਿਗੁਰੂ ਜੀ ਕਹਿੰਦੇ ਇਹਨਾਂ ਦੀ ਲੋੜ ਸੀ, ਪਰ ਇਨਸਾਨ ਨੇ ਕੀ ਕੀਤਾ ਕਿ ਲੋੜ ਤੋਂ ਵੱਧ ਕੇ ਅੱਗੇ ਦੀ ਅੱਗੇ ਹੋਰ ਇਹਦੇ ਵਿੱਚ ਗਲਤਾਨ ਹੁੰਦਾ ਗਿਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਤੱਤ ਨੇ, ਪਾਤਸ਼ਾਹ ਜੀ ਕਹਿੰਦੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੈ, ਪਰ ਜਦੋਂ ਲੋੜ ਤੋਂ ਵੱਧ ਜਾਂਦੇ ਹਨ ਫਿਰ ਉਦੋਂ ਔਖੇ ਕਰਦੇ ਨੇ। ਜਿਵੇਂ ਮੰਨ ਲਈਏ ਕਿਸੇ ਬੰਦੇ ਨੂੰ ਭੁੱਖ ਲੱਗੀ ਹੋਵੇ, ਹੁਣ ਉਹਨੂੰ ਭੁੱਖ 2-3 ਪ੍ਰਸ਼ਾਦਿਆਂ ਦੀ ਹੈ ਤੇ ਉਹ 6-7 ਛਕ ਜਾਵੇ, ਫਿਰ ਉਹਦਾ ਕੀ ਹਾਲ ਬਣੇਗਾ? ਇਨਸਾਨ ਬਿਮਾਰ ਹੀ ਹੋਵੇਗਾ ਨਾ। ਸੋ ਇਸੇ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਮਨੁੱਖ ਨੇ ਜ਼ਿੰਦਗੀ ਜਿਉਣੀ ਸੀ, ਜੀਵਨ ਜਿਉਣਾ ਸੀ, ਨਾਮ ਦੇ ਆਸਰੇ ਕਰਕੇ, ਅਕਾਲ ਪੁਰਖ ਦੀ ਬੰਦਗੀ ਦੇ ਆਸਰੇ ਕਰਕੇ, ਬਾਣੀ ਦੇ ਆਸਰੇ ਕਰਕੇ, ਪਰ ਕੇਵਲ ਤੇ ਕੇਵਲ ਮਨੁੱਖ ਨੇ ਮਾਇਆ ਜਿਹੜੀ ਅੱਗੇ ਰੱਖ ਲਈ ਕਿ ਬਸ ਧਨ ਹੀ ਸਭ ਕੁਝ ਹੈ, ਮਾਇਆ ਹੀ ਸਭ ਕੁਝ, ਇਹ ਤੋਂ ਅੱਗੇ ਕੁਝ ਵੀ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਪਰਮੇਸ਼ਰ ਨੇ ਇਹ ਜਿਹੜਾ ਸਰਵਰੜ ਸਰੋਵਰ ਇਹ ਪੈਦਾ ਕੀਤੇ, ਜਿਹਦੇ ਵਿੱਚ ਅੱਗ ਅਤੇ ਪਾਣੀ, ਭਾਵ ਕਿ ਪਰਮਾਤਮਾ ਦਾ ਨਾਮ ਅਤੇ ਮਾਇਆ, ਉਹਦੇ ਵਿੱਚ ਭਾਈ ਸਾਡਾ ਰਹਿਣਾ ਵਾਸਾ ਕੀਤਾ ਹੈ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ ਡੂਬੀਅਲੇ। ਸਤਿਗੁਰੂ ਜੀ ਫੇਰ ਕਹਿੰਦੇ ਨੇ ਕਿ ਮੈਂ ਵੇਖਿਆ, ਹਮ ਦੇਖਾਂ, ਮੈਂ ਵੇਖਿਆ ਸੰਸਾਰ ਦੇ ਵਿੱਚ ਕੀ ਦੇਖਿਆ ਹੈ ਕਿ ਪੰਕਜ ਮੋਹ ਪਗ ਨਹੀਂ ਚਾਲੈ, ਕਿ ਇਹ ਜਿਹੜਾ ਸਰਵਰੜ ਸਰੋਵਰ ਹੈ ਨਾ, ਇਸ ਸਰੋਵਰ ਦੇ ਵਿੱਚ ਜਿਹੜਾ ਮੋਹ ਦਾ ਚਿੱਕੜ ਹੈ, ਮੋਹ ਦੇ ਚਿੱਕੜ ਦੇ ਵਿੱਚ ਮਨੁੱਖ ਫਸ ਚੁੱਕਿਆ ਹੈ। ਮਨੁੱਖ ਮੋਹ ਦੇ ਚਿੱਕੜ ਵਿੱਚ ਫਸਿਆ ਹੋਇਆ ਹੈ। ਤੇ ਫਿਰ ਕਹਿੰਦੇ ਪੱਗ ਨਹੀਂ ਚਾਲੈ, ਇੱਕ ਵੀ ਪੈਰ ਜਿਹੜਾ ਇਹਦੇ ਤੋਂ ਧਰਮ ਦੇ ਮਾਰਗ ਤੇ ਚੱਲਿਆ ਨਹੀਂ ਜਾ ਰਿਹਾ, ਸੱਚ ਦੇ ਮਾਰਗ ਤੇ ਚੱਲਿਆ ਨਹੀਂ ਜਾ ਰਿਹਾ, ਕਿਉਂਕਿ ਹਮ ਦੇਖਾਂ ਤਹ ਡੂਬੀਅਲੇ।
ਅਸੀਂ ਵੇਖਿਆ ਕਿ ਮਨੁੱਖ ਫਿਰ ਡੁੱਬਦਾ ਜਾ ਰਿਹਾ ਹੈ। ਅਕਸਰ ਸਾਡੇ ਮਨ ਦੇ ਵਿੱਚੋਂ ਇੱਕ ਫੁਰਨਾ ਉੱਠਦਾ ਹੈ ਕਿ ਜੀ ਬਾਣੀ ਦੀ ਸਮਝ ਨਹੀਂ ਆਉਂਦੀ, ਕਥਾ ਦੀ ਸਮਝ ਨਹੀਂ ਆਉਂਦੀ, ਕੀਰਤਨ ਦੀ ਸਮਝ ਨਹੀਂ ਆਉਂਦੀ। ਗੁਰਮੁਖੋ, ਇਹਦੇ ਵਿੱਚ ਸਮਝਣ ਵਾਲੀ ਔਖੀ ਗੱਲ ਕਿਹੜੀ ਹੈ? ਸਤਿਗੁਰੂ ਜੀ ਨੇ ਸਿੱਧੇ ਲਫ਼ਜ਼ਾਂ ਦੇ ਵਿੱਚ ਸਾਨੂੰ ਸਮਝਾ ਦਿੱਤਾ ਹੈ ਕਿ ਭਾਈ ਚੰਗੇ ਨੇਕ ਕਰਮ ਕਰਨੇ ਹਨ, ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਹਰ ਵੇਲੇ ਹਾਜ਼ਰ ਨਾਜ਼ਰ ਜਾਣਨਾ ਹੈ, ਹਮੇਸ਼ਾ ਉਹਦਾ ਨਾਮ ਜਪਣਾ, ਉਹਦੇ ਚਰਨਾਂ ਦੇ ਨਾਲ ਧਿਆਨ ਜੋੜਨਾ, ਕਿਸੇ ਦਾ ਮਾੜਾ ਨਹੀਂ ਕਰਨਾ। ਇਹਦੇ ਵਿੱਚ ਔਖਾ ਕੀ ਹੈ? ਪਰ ਹੁਣ ਸਾਡੇ ਮਨ ਦੇ ਵਿੱਚ ਪਾਪ ਵਸੇ ਹੋਏ ਹਨ, ਸਾਡੇ ਮਨ ਦੇ ਵਿੱਚ ਲੋਭ ਵਸਿਆ ਹੋਇਆ, ਤੇ ਹੁਣ ਸਤਿਗੁਰੂ ਜੀ ਦੀ ਬਾਣੀ ਦੀ ਸਮਝ ਤਾਂ ਆਉਂਦੀ ਹੈ, ਪਰ ਮਨੁੱਖ ਸਮਝਣਾ ਨਹੀਂ ਚਾਹੁੰਦਾ। ਜਦੋਂ ਨਹੀਂ ਸਮਝਣਾ ਚਾਹੁੰਦਾ ਫਿਰ ਕਹਿ ਦਿੰਦਾ ਛੱਡੋ ਪਰਾਂ ਜੀ, ਬਾਣੀ ਪੜ੍ਹਨ ਨੂੰ ਕੀ, ਇਹਦੀ ਕਿਹੜਾ ਸਮਝ ਲੱਗਦੀ ਹੈ। ਸਮਝ ਸਾਰਾ ਕੁਝ ਆਉਂਦਾ ਪਰ ਅਸੀਂ ਸਮਝਣਾ ਨਹੀਂ ਚਾਹੁੰਦੇ। ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਹਮ ਦੇਖਾ, ਮੈਂ ਵੇਖਿਆ, ਕਹਿੰਦੇ ਸੰਸਾਰ ਦੇ ਲੋਕ ਫਿਰ ਇਹ ਮੋਹ ਦੇ ਚਿੱਕੜ ਵਿੱਚ ਡੁੱਬਦੇ ਜਾ ਰਹੇ ਹਨ। ਹੁਣ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇੱਕ ਗੱਲ ਦੱਸੋ ਕਿ ਮੋਹ ਦੇ ਚਿੱਕੜ ਵਿੱਚ ਕਿਉਂ ਡੁੱਬਦੇ ਜਾ ਰਹੇ ਹਨ? ਕਿਉਂ ਮਨੁੱਖ ਨੂੰ ਜਿਹੜੀ ਮਾਇਆ ਚੰਗੀ ਲੱਗਦੀ ਹੈ, ਪਰਮਾਤਮਾ ਦਾ ਨਾਮ ਇਹਨੂੰ ਕਿਉਂ ਨਹੀਂ ਚੰਗਾ ਲੱਗਦਾ? ਤਾਂ ਗੁਰੂ ਸਾਹਿਬ ਜੀ ਫਿਰ ਕਾਰਨ ਦੱਸਦੇ, ਕਹਿੰਦੇ ਭਾਈ ਮਨ ਏਕ ਨਾ ਚੇਤਸ ਮੂੜ ਮਨਾ। ਹੁਣ ਇਹਦੇ ਵਿੱਚ ਗੁਰੂ ਸਾਹਿਬ ਜੀ ਕਾਰਨ ਦੱਸਦੇ ਹਨ, ਕਹਿੰਦੇ ਹੇ ਮੂਰਖ ਮਨ, ਤੂੰ ਇੱਕ ਅਕਾਲ ਪੁਰਖ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ, ਵਾਹਿਗੁਰੂ ਜੀ ਨੂੰ ਭੁੱਲ ਕੇ ਬੈਠਾ ਹੋਇਆ, ਰੱਬ ਨੂੰ ਯਾਦ ਨਹੀਂ ਕਰਦਾ, ਤੇ ਮੋਹ ਦੇ ਚਿੱਕੜ ਵਿੱਚ ਫਸਣ ਦਾ ਕਾਰਨ ਫਿਰ ਅੱਗੇ ਹੋਰ ਦੱਸਦੇ ਹਨ, ਹਰ ਬਿਸਰਤ, ਬਿਸਰਤ ਤੋਂ ਭਾਵ ਹੁੰਦਾ ਭੁੱਲ ਜਾਣਾ, ਵਿਸਾਰ ਜਾਣਾ, ਤੇਰੇ ਗੁਣ ਗਲਿਆ। ਇਹ ਮਨੁੱਖ, ਇਹ ਜਿਹੜਾ ਤੇਰਾ ਸੁਭਾਅ ਹੈ ਨਾ, ਸੁਭਾਅ ਤੇਰਾ ਇੱਦਾਂ ਦਾ ਨਹੀਂ ਸੀ। ਜਿਹੋ ਜਿਹਾ ਪਰਮਾਤਮਾ ਦਾ ਸੁਭਾਅ ਸੀ ਨਾ, ਉਹੋ ਜਿਹਾ ਸੁਭਾਅ ਅਕਾਲ ਪੁਰਖ ਨੇ ਤੇਰੇ ਅੰਦਰ ਪੈਦਾ ਕੀਤਾ ਸੀ। ਜਿੱਦਾਂ ਦਾ ਰੱਬ ਦਾ ਸੁਭਾਅ ਉੱਦਾਂ ਦਾ ਇਹ ਮਨੁੱਖ ਤੇਰਾ ਸੁਭਾਅ ਸੀ, ਪਰ ਤੇਰੇ ਗੁਣ ਗਲ ਗਏ, ਤੇਰੇ ਗੁਣ ਜਿਹੜੇ ਹਨ ਘਟ ਘਟ ਗਏ।
ਤੇਰੀਆਂ ਨੇਕੀਆਂ ਸੁੱਕ ਸੜ ਗਈਆਂ, ਕਿਉਂਕਿ ਤੂੰ ਰੱਬ ਨੂੰ ਭੁਲਾਤਾ। ਗੁਰਮੁਖੋ, ਮਨੁੱਖ ਦਾ ਅਸਲ ਦੇ ਵਿੱਚ ਸੁਭਾਅ ਕਿਹੋ ਜਿਹਾ ਹੈ? ਸਤਿਗੁਰੂ ਜੀ ਦੀ ਬਾਣੀ ਦੇ ਮੁਤਾਬਕ ਮਨੁੱਖ ਦਾ ਸੁਭਾਅ ਪਰਮਾਤਮਾ ਦੇ ਵਰਗਾ ਸੀ। ਜਿਵੇਂ ਆਪਾਂ ਛੋਟੇ ਜਿਹੇ ਬੱਚਿਆਂ ਨੂੰ ਕਹਿ ਦਿੰਦੇ ਹਾਂ ਨਾ, ਜਿਹੜੇ ਬੱਚੇ ਨੂੰ ਕਿ ਬਹੁਤੀ ਸਮਝ ਨਾ ਹੋਵੇ, ਤੇ ਆਪਾਂ ਕਹਿੰਦੇ ਭਾਈ ਬੱਚੇ ਰੱਬ ਦਾ ਰੂਪ ਹੁੰਦੇ ਨੇ। ਰੱਬ ਦਾ ਰੂਪ ਕਿਉਂ ਹੁੰਦੇ ਨੇ? ਕਿਉਂਕਿ ਨਾ ਉਹਨਾਂ ਨੂੰ ਕਿਸੇ ਦੇ ਨਾਲ ਕੋਈ ਈਰਖਾ, ਨਾ ਸਾੜਾ, ਨਾ ਉਹ ਆਪਣੇ ਮਨ ਵਿੱਚ ਕਿਸੇ ਵਾਸਤੇ ਬੁਰਾ ਸੋਚਣਗੇ, ਉਹਨਾਂ ਨੂੰ ਸਾਰੇ ਆਪਦੇ ਹੀ ਲੱਗਦੇ ਨੇ। ਹੁਣ ਇੱਦਾਂ ਦਾ ਸੁਭਾਅ ਸੀ ਇਨਸਾਨ ਦਾ, ਤੇ ਤਾਂ ਹੀ ਇਹ ਸੁਭਾਅ ਦੀ ਵਿਆਖਿਆ ਜਿਹੜੀ ਹੈ ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਕੀਤੀ ਕਿ ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਸੁਭਾਅ ਸੀ ਮਨੁੱਖ ਦਾ। ਪਰ ਗੁਰੂ ਸਾਹਿਬ ਜੀ ਕਹਿੰਦੇ ਮੋਹ ਦੇ ਚਿੱਕੜ ਵਿੱਚ ਇਹ ਐਸਾ ਫਸਿਆ, ਮਾਇਆ ਦੇ ਵਿੱਚ ਐਸਾ ਫਸ ਗਿਆ ਇਨਸਾਨ ਨੇ ਆਪਦਾ ਸੁਭਾਅ ਜਿਹੜਾ ਸੀ ਨਾ ਪਰਮਾਤਮਾ ਦੇ ਸੁਭਾਅ ਵਰਗਾ ਸੀ, ਉਹ ਗੁਣ ਇਹਦੇ ਘਟ ਗਏ, ਸੁਭਾਅ ਉਹਦਾ ਉਹ ਨਹੀਂ ਰਿਹਾ। ਤੇ ਸੱਚੇ ਪਾਤਸ਼ਾਹ ਜੀ ਨੇ ਫਿਰ ਇਹ ਸਮਝਾਉਣਾ ਕੀਤਾ ਕਿ ਇਸ ਅਨੁਸਾਰ ਮਨੁੱਖ ਦੀ ਜ਼ਿੰਦਗੀ ਦੇ ਵਿੱਚੋਂ ਗੁਣਾਂ ਦਾ ਬਹੁਤ ਜ਼ਿਆਦਾ ਘਾਟਾ ਹੋ ਗਿਆ। ਹੁਣ ਇੱਥੋਂ ਤੱਕ ਗੁਰੂ ਸਾਹਿਬ ਜੀ ਨੇ ਦੱਸਣਾ ਕੀਤਾ ਕਿ ਗੁਣ ਘਟ ਗਏ, ਗੁਣ ਗਲ ਗਏ, ਜ਼ਿੰਦਗੀ ਦੇ ਵਿੱਚੋਂ ਨੇਕੀਆਂ ਸੜ ਗਈਆਂ, ਸੁੱਕ ਗਈਆਂ। ਤੇ ਅੱਗੇ ਪਾਤਸ਼ਾਹ ਜੀ ਫਿਰ ਬੇਨਤੀ ਕਰਦੇ ਹਨ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ, ਕਿਉਂਕਿ ਇੱਥੋਂ ਤੱਕ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾ ਦਿੱਤਾ ਕਿ ਐ ਮਨੁੱਖ, ਅਸੀਂ ਮੋਹ ਦੇ ਚਿੱਕੜ ਵਿੱਚ ਫਸੇ ਹੋਏ ਹਾਂ ਤੇ ਦਿਨ ਰਾਤ ਬੁਰਾਈਆਂ ਕਰ ਕਰਕੇ ਜਿਹੜਾ ਹੈ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਨੇਕੀ ਦੇ ਗੁਣ ਸਾੜ ਲਏ। ਹੁਣ ਅੱਗੇ ਗੁਰੂ ਸਾਹਿਬ ਜੀ ਕਹਿੰਦੇ, ਹੇ ਇਨਸਾਨ, ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਤੇ ਉਹਨੂੰ ਦੱਸਣਾ ਕਰ, ਪਰਮੇਸ਼ਰ ਨੂੰ ਕਹਿਣਾ ਕਰ। ਕਿਹੜੀ ਬੇਨਤੀ? ਸਤਿਗੁਰੂ ਜੀ ਫਿਰ ਅੱਗੇ ਕਹਿੰਦੇ, ਰਹਾਉ ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਇੱਕ ਹੁੰਦਾ ਹੈ ਮੂਰਖ ਤੇ ਇੱਕ ਹੁੰਦਾ ਹੈ ਮੁਗਧ।
ਮੂਰਖ ਜਿਹੜਾ ਸ਼ਬਦ ਹੈ, ਇਹ ਮੂਰਖ ਤਾਂ ਆਪਾਂ ਸਾਰੇ ਜਾਣਦੇ ਹੀ ਆ ਨਾ, ਤੇ ਮੁਗਧ ਕਿਹੜਾ ਹੁੰਦਾ? ਜਿਸ ਪ੍ਰਕਾਰ ਦੇ ਨਾਲ ਕੋਈ ਹਜ਼ਾਰ ਮੂਰਖ ਇਕੱਠਾ ਕੀਤਾ ਹੋਵੇ ਤੇ ਉਹਨਾਂ ਹਜ਼ਾਰਾਂ ਮੂਰਖਾਂ ਤੋਂ ਉੱਪਰ ਵੀ ਕੋਈ ਮੂਰਖ ਹੋਵੇ, ਉਹਨੂੰ ਮੁਗਧ ਆਖਿਆ ਜਾਂਦਾ ਹੈ। ਕਹਿੰਦੇ ਅਸੀਂ ਮੂਰਖ ਬਣ ਗਏ, ਮੁਗਧ ਬਣ ਗਏ। ਕਿਉਂ? ਕਿਉਂਕਿ ਕਹਿੰਦੇ ਨਾ ਹਉ ਜਤੀ ਸਤੀ, ਕਹਿੰਦੇ ਨਾ ਮੈਂ ਜਤੀ ਹੀ ਬਣ ਸਕਿਆ, ਨਾ ਮੈਂ ਸਤੀ ਹੀ ਬਣ ਸਕਿਆ, ਨਾ ਮੇਰਾ ਸਤ ਰਿਹਾ, ਨਾ ਜਤ ਰਿਹਾ, ਨਾ ਸਤ। ਉੱਚਾ ਆਚਰਣ ਵੀ ਮੇਰਾ ਚਲਿਆ ਗਿਆ, ਉੱਚਾ ਕਰੈਕਟਰ ਵੀ ਮੇਰਾ ਖਤਮ ਹੋ ਗਿਆ। ਜੋ ਮਨੁੱਖਾਂ ਵਾਲਾ ਸੁਭਾਅ ਸੀ ਉਹ ਤਾਂ ਮੇਰੀ ਜ਼ਿੰਦਗੀ ਦੇ ਵਿੱਚੋਂ ਚਲਿਆ ਗਿਆ। ਫਿਰ ਕਹਿੰਦੇ ਮੈਂ ਬੜਾ ਵੱਡਾ ਮੂਰਖ ਬਣ ਗਿਆ। ਜਤ ਸਤ ਵਿਦਿਆ, ਤ੍ਰਿਸ਼ਨਾ ਦੀ ਅੱਗ, ਵਿੱਦਿਆ ਜਿਹੜੀ ਹੈ ਨਾ, ਤ੍ਰਿਸ਼ਨਾ ਦੀ ਅੱਗ ਤੇ ਮੋਹ ਦੇ ਚਿੱਕੜ ਤੋਂ ਗੁਰਮੁਖੋ ਬਚਾ ਨਹੀਂ ਸਕਦੇ। ਇਸੇ ਕਰਕੇ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ ਕਿ ਨਾ ਹਉ ਜਤੀ ਸਤੀ ਨਹੀਂ ਪੜਿਆ, ਨਾ ਕਹਿੰਦੇ ਮੈਂ ਪੜ੍ਹ ਸਕਿਆ, ਨਾ ਮੈਂ ਵਿਚਾਰ ਸਕਿਆ। ਸੋ ਇਸੇ ਕਰਕੇ ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਪਾਸ ਬੇਨਤੀ ਹੈ, ਪ੍ਰਣਵਤ ਨਾਨਕ ਤਿਨ ਕੀ ਸਰਣਾ। ਮਾਲਕ ਜੀ ਕਹਿੰਦੇ ਮੈਂ ਬੇਨਤੀ ਕਰਦਾ, ਪ੍ਰਣਵਤ ਤੋਂ ਭਾਵ ਹੁੰਦਾ ਬੇਨਤੀ ਕਰਨੀ। ਕਹਿੰਦੇ ਮੈਂ ਆਪ ਜੀ ਦੇ ਦਰ ਤੇ ਬੇਨਤੀ ਕਰਦਾ ਹਾਂ, ਅਰਦਾਸ ਕਰਦਾ ਹਾਂ। ਜਿਨ ਤੂੰ ਨਾਹੀ ਵਿਸਰਿਆ। ਅਰਦਾਸ ਕਰਨੀ ਕਿਵੇਂ? ਪਾਤਸ਼ਾਹ ਜੀ ਕਹਿੰਦੇ ਮੈਨੂੰ ਉਹਨਾਂ ਦੀ ਸੰਗਤ ਕਰਾ ਦਿਓ, ਜਿਨ ਤੂੰ ਨਾਹੀ ਵਿਸਰਿਆ। ਕਹਿੰਦੇ ਜਿਨ੍ਹਾਂ ਨੂੰ ਤੁਸੀਂ ਭੁੱਲੇ ਨਹੀਂ, ਜਿਹੜੇ ਹਰ ਵੇਲੇ ਹੇ ਅਕਾਲ ਪੁਰਖ ਤੈਨੂੰ ਯਾਦ ਕਰਦੇ ਹਨ, ਤੈਨੂੰ ਸਿਮਰਦੇ ਨੇ। ਕਹਿੰਦੇ ਕਾਸ਼ ਕਿਤੇ ਮੈਨੂੰ ਉਹਨਾਂ ਦੀ ਸੰਗਤ ਮਿਲ ਜਾਵੇ, ਕਿਉਂਕਿ ਉਹਨਾਂ ਦੀ ਸੰਗਤ ਦੇ ਵਿੱਚ ਕੀ ਸੀ? ਵਿਜੋਗ ਮਿਲ ਵਿਛੜਿਆ। ਤੇ ਅੱਗੇ ਕਹਿੰਦੇ ਸੰਜੋਗੀ ਮੇਲ, ਕਹਿੰਦੇ ਉਹ ਸੰਜੋਗੀ ਇਨਸਾਨਾਂ ਦੀ ਸੰਗਤ ਮਿਲ ਗਈ, ਉਹਨਾਂ ਸੰਜੋਗੀਆਂ ਦੇ ਕਰਕੇ ਸਾਡਾ ਵੀ ਮੇਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਬਣ ਜਾਵੇਗਾ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਵਿਚਾਰ ਅੱਜ ਸਾਨੂੰ ਬਖਸ਼ਿਸ਼ ਕੀਤੀ ਹੈ।
ਕਿ ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਤੇ ਤੂੰ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਤੇਰੀ ਜ਼ਿੰਦਗੀ ਦੇ ਵਿੱਚੋਂ ਨੇਕੀ ਵਾਲਾ ਸੁਭਾਅ ਜਿਹੜਾ ਹੈ, ਸਤ ਗੁਣ ਹਨ, ਸ਼ੁਭ ਗੁਣ, ਉਹ ਗਲਦੇ ਜਾ ਰਹੇ ਨੇ, ਸੜਦੇ ਜਾ ਰਹੇ ਨੇ। ਸਮਝ, ਸਮਾਂ ਤੇਰੇ ਕੋਲ ਹਜੇ ਬਾਕੀ ਹੈ, ਜੁੜਿਆਂ ਦੀ ਸੰਗਤ ਵਿੱਚ ਜੁੜ ਜਾ ਤਾਂ ਜੋ ਤੇਰਾ ਭਲਾ ਹੋ ਸਕੇ। ਸੋ ਅੱਗੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮੁਬਾਰਕ ਬਾਣੀ ਦਾ ਸ਼ਬਦ ਹੈ, ਜਿਹਦੇ ਵਿੱਚ।